ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਹੋਰ ਠੀਕ ਠਾਕ ਸਾਰੇ? ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਇੱਧਰ ਬਣ ਰਿਹਾ ਰੋਟੀ ਪਾਣੀ। ਹੋਰ ਸਤਿ ਸ਼੍ਰੀ ਅਕਾਲ ਕਰਦੇ ਸਾਰੇ।
ਸਤਿ ਸ਼੍ਰੀ ਅਕਾਲ।
ਇੱਧਰ ਮਿਸਤਰੀ ਸਾਹਿਬ ਵੀ ਆ ਗਏ ਨੇ। ਬਾਥਰੂਮ ਦਾ ਫਰਸ਼ ਸੂਤਰ ਆਉਣ ਨਹੀਂ ਡਿਆ ਸਾਡੇ ਕੋਲ ਤੇ ਆਹ ਲਾਈਟ ਜਗਾ ਦੀ ਮਾੜੀ ਜਿਹੀ। ਰੇਤ ਇਹ ਇੱਕ ਵਾਰੀ ਪਹਿਲਾਂ ਪਾਇਆ ਤੇ ਪਹਿਲਾਂ ਅਸੀਂ ਫਿਰ ਆਪ ਪਾਇਆ, ਆਪ ਵੀ ਉਸ ਪਾਣੀ ਇੱਥੇ ਖਲੋਂਦਾ ਫਿਰ ਵੀ।
ਪਾਣੀ ਇੱਥੇ ਜਾਂਦਾ।
ਹਾਂਜੀ ਹਾਂਜੀ, ਪਾਣੀ ਇੱਥੇ ਖੜ੍ਹ ਜਾਂਦਾ। ਤੇ ਪਹਿਲਾਂ ਵੀ ਢਾਲ ਇੱਧਰ ਪਰਲੇ ਬਾਥਰੂਮ ਦੀ ਵੀ ਢਾਲ ਪਰਾਂ ਨੂੰ ਕੀਤੀ ਹੈ। ਆਹ ਪਾਣੀ ਇੱਥੇ, ਪਾਣੀ ਇੱਥੇ ਆ ਜਾਂਦਾ ਜੀ। ਆਹ ਪਾਣੀ ਜਾਂਦਾ ਨਹੀਂ ਤੇ ਚੈੱਕ ਕਰਕੇ ਵੇਖੋ ਤੁਸੀਂ। ਇੱਧਰ ਨੂੰ ਜਾਂਦਾ ਨਾ।
ਪਾਣੀ ਇੱਥੇ ਆ ਜਾਂਦਾ।
ਪਾਣੀ ਇੱਥੇ ਖੜ੍ਹ ਜਾਂਦਾ ਆਣ ਕੇ। ਤੀਜੀ ਵਾਰੀ ਫਰਸ਼ ਲੱਗਾ ਪੈਣ, ਤੀਸਰੀ ਵਾਰ ਇੱਥੇ। ਪਹਿਲਾਂ ਮਿਸਤਰੀ ਪਾ ਗਏ, ਉਹ ਨਹੀਂ ਪਿਆ, ਫਿਰ ਅਸੀਂ ਆਪ ਪਾਇਆ। ਹੁਣ ਅੰਕਲ ਹੋਣੀ ਪਾਉਣ ਡੇ ਨੇ। ਐਵੇਂ ਹੁਣ ਡੈਡੀ ਹੁਣ ਲਾਗੇ ਬਹਿ ਕੇ ਪਾਉਣ ਡੇ ਫਰਸ਼, ਹੁਣ ਨਹੀਂ ਪਾਣੀ ਆਊਗਾ ਬਾਹਰ ਨੂੰ।
ਮੈਂ ਹੁਣ ਸਾਡੇ ਕੋਲ ਬੰਦਾ ਹੀ ਕਾਰੀਗਰ ਹੀ ਐਸਾ ਮਿਲ ਗਿਆ, ਕੋਈ ਗੱਲ ਨਹੀਂ ਕਰਨਾ।
ਜੇ ਪਾਣੀ ਆਇਆ ਰੁਕਿਆ, ਡੈਡੀ ਨੂੰ ਫੜਾਂਗੇ।
ਨਹੀਂ ਨਹੀਂ, ਹੁਣ ਤੇ ਸਾਡੇ ਕੋਲ ਕਾਰੀਗਰ ਬੰਦਾ ਐਸਾ ਹੀਰਾ ਵਾ। ਇਹ ਡਾਕਟਰ ਦਾ ਕੰਮ ਵਿੱਚ ਛੱਡ ਕੇ ਲਿਆਂਦਾ ਬੰਦਾ ਆਪਣਾ ਖਾਸ ਹੈ, ਕਾਰੀਗਰ ਬੰਦਾ। ਇਹਦੇ ਬਦਲੇ ਭਰਾ ਮੈਂ ਬੜੇ ਬੜੇ ਪਾਪੜ ਵੇਲੇ, ਮੈਂ ਕਿਹਾ ਵੀ ਬੰਦਾ ਇਹੋ ਹੀ ਚਾਹੀਦਾ।
ਅੱਛਾ।
ਬਾਕੀ ਉੱਥੇ ਕੋਈ ਕੋਈ ਕੋਈ, ਮੈਂ ਕਿਹਾ ਵੀ ਨਹੀਂ, ਬੰਦਾ ਤੁਹਾਡਾ ਇਹ ਹੀਰਾ ਵਾ। ਉਹਨਾਂ ਨੂੰ ਮੈਂ ਡਾਕਟਰ ਨੂੰ ਸਮਝਾਇਆ, ਮੈਂ ਕਿਹਾ ਕਾਰੀਗਰ ਬੰਦਾ, ਬੰਦਾ ਹੀਰਾ ਹੈ, ਇਹ ਤੇ ਕੋਈ ਗੱਲ ਹੀ ਨਾ ਕਰ ਮੈਂ।
ਲਓ ਜੀ, ਢੋਅ ਲੱਗੇ ਆ ਸੈਟਿੰਗ ਕਰਨ। ਢੋਅ ਰਾਤੀ ਡੇ ਸੈਟਿੰਗ ਕਰਨ, ਫਿਰ ਰਾਤੀ ਹਨੇਰਾ ਹੋ ਗਿਆ, ਫਿਰ ਉੱਥੇ ਛੱਡਤਾ ਅਸੀਂ ਕੰਮ। ਹੁਣ ਚਲੋ ਕਰਦੇ ਹਾਂ। ਕੁਛ ਵਿੱਚ ਉਹਦੀਆਂ ਆਹ ਜਿਹੜੀਆਂ ਭਰੀਆਂ ਸੀ, ਆਹ ਗੱਦੀਆਂ ਜਿਹੜੀਆਂ, ਆਹ ਗੱਦੀਆਂ ਭਰੀਆਂ ਖਰਾਬ ਹੋ ਗਈਆਂ ਹੈ ਨਾ ਕੁਛ, ਉਹ ਮੈਂ ਚੇਂਜ ਕਰ ਦੇਣ, ਨਾਲ ਢੋਅ ਥੋੜ੍ਹੀ ਛੋਟੀ ਕਰ ਦਿੰਦੇ। ਉੱਥੇ ਕੰਧ ਨਾਲ ਫਿਕਸ ਕੀਤੀ ਸੀ ਢੋਅ, ਅਤੇ ਹੁਣ ਇਹਨੂੰ ਆਪਾਂ ਬੈੱਡ ਨਾਲ ਫਿਕਸ ਕਰਾਂਗੇ, ਕਿਉਂਕਿ ਰਿਮੂਵੇਬਲ ਥੋੜ੍ਹਾ ਠੀਕ ਰਹੇਗਾ। ਬਾਅਦ ਵਿੱਚ ਕੱਲ੍ਹ ਨੂੰ ਨਵਾਂ ਡਿਜ਼ਾਈਨ ਦਿਆਂਗੇ ਬੈੱਡਰੂਮ ਨੂੰ। ਹੁਣ ਤਾਂ ਫਿਲਹਾਲ ਅਜੇ ਇਹੀ ਟਾਈਮ ਕੱਢਣਾ ਪੈਣਾ ਇਹਦੇ ਨਾਲ ਹੀ ਫਿਲਹਾਲ। ਆਹ ਵੀ ਇੱਕ ਦੋ ਪੀਸ ਖਰਾਬ ਹੋ ਗਏ ਨਾ, ਜਿਵੇਂ ਆਹ ਸੀ ਹੈ ਨਾ, ਇਹ ਵੀ ਕੱਢਤਾ ਬਾਹਰ, ਕਿੱਦਾਂ ਖਰਾਬ ਹੋ ਗਏ ਸਾਰੇ ਇਹ ਖਰਾਬ ਆ। ਇਹ ਪਹਿਲਾਂ ਤਿੰਨ ਇਹਦੇ ਲੱਗੇ ਸੀ, ਪਹਿਲਾਂ 18 ਪੀਸ ਲੱਗੇ ਸੀ, 6 ਐ ਨੂੰ, 6 ਇੱਧਰ ਨੂੰ, 6 ਥੱਲੇ। ਹੁਣ ਆਪਾਂ ਦੋ ਹੀ ਲੈਣਾ ਰਹਿਣ ਦੇਣੀ ਆ, 12 ਪੀਸ ਲਾ ਦੇਣੇ ਟੋਟਲ। ਤੇ ਢੋਅ ਥੋੜ੍ਹੀ ਛੋਟੀ ਕਰ ਦੇਣੀ ਹਾਈਟ 'ਚ।
ਲਓ ਜੀ, ਪੇਂਟਰ ਸਾਹਿਬ ਆ ਗਏ ਹੁਣ ਹੈ, ਪੇਂਟ ਕਰ ਦਿਓ ਬਸ।
ਹਾਂ, ਮੈਂ ਕਿਹਾ ਚਲੋ ਅੱਗੋਂ ਕਰਾ ਦਾਂ ਹੈਲਪ ਥੋੜੀ ਬਹੁਤ।
ਹੈਂ?
ਥੋੜੀ ਬਹੁਤ ਹੈਲਪ ਵੀ ਕਰਾਉਣੀ ਚਾਹੀਦੀ ਹੈ।
ਬਿਲਕੁਲ। ਇੱਧਰ ਢੋਹ ਸੀ ਉੱਥੋਂ ਖੋਲ ਕੇ ਲਿਆਂਦੀ ਸੀ ਤੇ ਮਤਲਬ ਇਹ ਨਾ ਥੋੜੀ ਜਿਹੀ ਖਰਾਬ ਹੋ ਗਈ ਹੇਠੋਂ। ਮੈਂ ਕਿਹਾ ਚਲੋ ਇਹਨੂੰ ਪੇਂਟ ਮਾਰ ਦਿੰਦੇ ਵਾਈਟ, ਥੋੜੀ ਬਚੀ ਰਹੇਗੀ। ਅੱਗੇ ਆ ਤਿੰਨ ਪਾਰਟ ਸੀ, ਹੁਣ ਇਹ ਦੋ ਕਰਤੇ ਆਪਾਂ ਲੰਮੇ। ਪਹਿਲਾਂ ਲੰਮੇ ਤਿੰਨ ਸੀ ਸਿਰਫ, ਹੁਣ ਦੋ ਕਰ ਛੱਡੇ ਨੇ। ਛੋਟੀ ਕਰ ਦਾਂਗੇ ਥੋੜੀ ਹਾਈਟ। ਤੇ ਪੇਂਟਰ ਸਾਹਿਬ ਲੱਗੇ ਨੇ ਮਿੰਟੋ ਮਿੰਟੀ। ਘਰ ਦੇ ਕੰਮ ਵੀ ਕਰਨੇ ਚਾਹੀਦੇ ਆ, ਕੋਈ ਗੱਲ ਨਹੀਂ, ਇਦਾਂ ਹੀ।
ਜਲਦੀ ਕੰਮ ਹੋਊਗਾ ਤੇ ਜਲਦੀ ਕੰਮ ਖਤਮ ਹੋਊਗਾ।
ਹੂੰ ਹੂੰ
ਕਰੀ ਜਾਣੀ, ਪਰਵਾਹ ਨਹੀਂ ਕਰਨੀ।
ਟੈਨਸ਼ਨ ਟੈਨਸ਼ਨ ਨਹੀਂ ਲੈਣੀ ਚਾਹੀਦੀ ਬਸ ਜ਼ਿੰਦਗੀ ਦੇ ਵਿੱਚ। ਕੋਈ ਨਹੀਂ। ਇੱਧਰ ਪੇਂਟਰ ਸਾਹਿਬ ਨੇ ਕਰ ਹੀ ਦਿੱਤਾ ਕੰਪਲੀਟ ਕੰਮ। ਪੇਂਟਰ ਸਾਹਿਬ ਵਿੱਚ ਛੱਡੀ ਜਾਂਦੇ ਤੁਸੀਂ ਥੋੜਾ ਥੋੜਾ, ਹੈਂ?
ਇਹ ਪਤਲਾ ਮਾਰਿਆ ਨਾ ਜੇ ਇੱਕ ਕੋਡ।
ਇੱਕੋ ਹੀ ਕੋਟ ਮਾਰਨਾ ਵਾ।
ਤੇ ਡਬਲ ਮਾਰਾਂਗੇ ਤੇ
ਇਹ ਡੱਬਾ ਤੇ ਇੱਥੇ ਖਤਮ ਕਰ ਦੇਣਾ ਪੇਂਟਰ ਸਾਹਿਬ ਨੇ ਤੇ।
ਜ਼ਿਆਦਾ ਮਜ਼ਬੂਤ ਹੋਊਗੀ ਲੱਕੜ।
ਇਹਨੂੰ ਫਿਟਿੰਗ ਕਰਦੇ ਅੰਦਰ ਖੜ ਕੇ ਇਹਨੂੰ ਫਿਰ ਸਕਰੂ ਮਾਰ ਦਾਂਗੇ ਇੱਧਰੋਂ ਸਿੱਧੇ। ਲੈ ਵੀ ਤੀਜੀ ਵਾਰੀ ਫਰਸ਼ ਪਾਤਾ ਹੀ ਉਹ, ਤੇ ਫਿਰ ਵੀ ਅਜੇ ਪਤਾ ਨਹੀਂ ਸੈੱਟ ਹੋਣਾ ਕਿ ਨਹੀਂ, ਕਿੱਦਾਂ ਵਾ ਕਿਵੇਂ ਆ। ਚਲੋ ਦੇਖਦੇ ਹਾਂ, ਸੁੱਕੂਗਾ ਤੇ ਕੱਲ੍ਹ ਨੂੰ ਪਤਾ ਲੱਗੇਗਾ। ਵੀਰ ਪਾ ਤੇ ਗਿਆ ਆਪਣੇ ਵੱਲੋਂ ਸੋਹਣਾ ਕਰਕੇ। ਢੋ ਕਰਤੀ ਪੇਂਟ ਤੇ ਬਾਕੀ ਚਲੋ ਕੋਈ ਨਹੀਂ। ਹੁਣ ਆਪਾਂ ਫਿਟਿੰਗ ਲੱਗੇ ਕਰਨ ਇਹਦੀ, ਲੱਗੇ ਫਿਟਿੰਗ ਕਰਨ। ਇਹਨੂੰ ਬਲੈਕ ਸਕਰੂ ਕੱਸ ਦਾਂਗੇ ਹੇਠਾਂ। ਲੈ ਬੈੱਡ ਵੀ ਕਰਤਾ ਸੈਟਿੰਗ, ਢੋ ਥੋੜੀ ਨੀਵੀਂ ਕਰਕੇ ਫਿੱਟ ਕਰਤੀ, ਢੋ ਥੋੜੀ ਨੀਵੀਂ ਕਰਕੇ ਫਿੱਟ ਕਰਤੀ ਆ। ਚਲੋ ਹੁਣ ਉਹ ਖਿੜਕੀ ਦੇ ਪਾਉਣਾ, ਉਹ ਖਿੜਕੀ ਦੀ ਪਾਉਂਦੇ ਕਾਰਵਾਈ। ਲੈ ਵੀ ਦੀਪ ਆਇਆ ਤੇ ਨਾਲੇ ਗੱਡੀ ਆਪਣੀ ਲੈ ਕੇ ਆਉਂਦੇ ਆ। ਗੱਡੀ ਵੇਖ ਲੈਂਦੇ, ਜੇ ਬਣੀ ਹੋਈ ਤੇ ਫਿਰ ਵੇਖ ਲਾਂਗੇ। ਹੈਂ, ਗੱਡੀ ਤੇ ਬੜੇ ਪੈਸੇ ਲੱਗ ਗਏ।
ਅਜੇ ਨਹੀਂ ਬਣੀ ਹੋਈ, 2 ਕੁ ਦਿਨ ਰੁਕ ਜਾਓ ਜੀ, 2 ਕੁ ਦਿਨ ਹੋਰ ਰੁਕ ਜਾਓ।
ਹੈਂ,
ਉਹਨੂੰ ਮੈਂ ਆਖਣਾ ਬਿੱਲ 50,000 ਦਾ ਲੱਗੇ ਪਹੁੰਚਾ ਹੀ ਦੇ।
ਅੱਗੇ 4-5 ਦਿਨ ਹੋ ਗਏ ਆ, ਗੱਡੀ ਦਾ ਕੰਮ ਜ਼ਿਆਦਾ ਖਰਾਬ ਹੋ ਗਿਆ।
ਦੋ ਦਿਨ ਹੋ ਗਏ ਨਾ ਗੱਡੀ ਨੂੰ ਗਈ ਨੂੰ,
2-3 ਦਿਨ ਹੋ ਗਏ,
ਕਿ ਜ਼ਿਆਦਾ ਹੋ ਗਏ?
ਜ਼ਿਆਦਾ ਹੀ ਹੋ ਗਏ ਹੈਗੇ ਅੱਜ ਦੀ ਖੜੀ।
ਆਹ ਕਿੰਨੇ ਦਿਨ ਹੀ ਹੋ ਗਏ ਆ।
ਬਾਕੀ ਚਲੋ ਦੇਖਦੇ ਹਾਂ ਉੱਥੇ ਜਾ ਕੇ।
ਚਲੋ ਕਹ ਦੇ ਜਾਗਾ ਗੱਡੀ ਯਾਰ, ਗਾ ਪਖੰਡ ਜੇ ਕਰੀ ਜਾਂਦਾ।
ਹੋ ਗਏ ਨੇ ਉਧਰੋਂ। ਹੈਂ,
ਆਹ ਉਹ ਉਦਾਂ ਮੈਂ ਕੱਲ ਮਾੜੀ ਟਰਾਈ ਲਈ ਸੀ ਗੱਡੀ ਦੀ ਤੇ ਪਰ ਉਹ ਅਜੇ ਫੈਂਡਰ ਲਾਈਨਿੰਗ ਜਿਹੜੀ ਉਹ ਪੈਣ ਵਾਲੀ ਸੀ ਗੱਡੀ ਦੀ।
ਹੂੰ, ਅੱਛਾ ਅੱਛਾ।
ਹਾਂ,
ਹੁਣ ਕੈਮਰੇ ਚਾਲੂ ਹੁੰਦੇ ਨਹੀਂ ਹੁੰਦੇ ਕੰਪਲੇਨ?
ਉਹ ਕੈਮਰੇ ਕੱਲ ਉਹਨਾਂ ਕਰਨ ਸਹੀ ਆਉਣਾ ਪਰਸੋਂ, ਪਰਸੋਂ ਤੁਹਾਡੇ ਇੱਧਰ ਆਉਣਾ ਵਾ।
ਘਰੇ ਆਉਣਾ ਘਰੇ।
ਆਹ ਪਰਸੋਂ ਪਰਸੋਂ ਆਉਣਾ ਇੱਥੇ ਥੋੜਾ।
ਮੇਰੀ ਗੱਡੀ ਦੇ ਵੀ, ਮੇਰੀ ਗੱਡੀ ਦੇ ਵੀ ਠੀਕ ਕਰਾ ਦੇ।
ਆਹੋ, ਉਹਦੇ ਕਰਾ ਦਾਂਗੇ। ਉਹਨਾਂ ਨੂੰ ਕਹਾਂ ਵੀ ਨਵੇਂ ਲਈ ਜਾਓ, ਐਵੇਂ ਜੀ ਵਾਲਿਆਂ ਕੰਪਲੇਂਟ ਕਰਦਾ ਉਹ ਵੀ।
ਓਏ ਹੋਰ ਆਇਆ ਯਾਰ, ਉਹ ਇਹਨਾਂ ਸ਼ੀਸ਼ਿਆਂ ਥੱਲੇ ਲੱਗ ਜਾਂਦੇ ਨਾ ਉਹ ਕੈਮਰੇ ਨਹੀਂ, ਉਹ ਇਦਾਂ ਲਾਈਟ ਜੀ ਕੋਈ ਹੈ ਨਾ।
ਕੈਮਰੇ ਆ ਲਾਈਟ ਜਿਹੀ ਕੀ ਢੁੰਢੂ ਜੇ ਆ, ਉਹ ਕਾਹਦੇ ਵਾਸਤੇ ਹੁੰਦੇ ਆ?
ਆਹੋ ਹਨਾ, ਉਹ ਥੱਲੇ ਜੀ ਵੱਜਦੀ ਲਾਈਟ ਬੜੀ ਵਧੀਆ ਲੱਗਦੀ। ਉਹ ਲਵਾ ਛੱਡ ਤੂੰ ਵੀ, ਵੱਡੀ ਗੱਡੀ ਨੂੰ ਵਧੀਆ ਲੱਗਣੀ।
Today's weather is mostly sunny, 39.4 degrees in Patiala.
ਕੋਈ ਨਾ, ਹੁਣ ਘਰੇ ਉਹ ਲਾਉਣੇ।
ਚਲੋ ਵੀ
ਨਹੀਂ ਵਿਆਹ ਵੂ ਵੇਖ ਲੱਗਦਾ ਉਹਨਾਂ ਦੇ ਵਿਆਹ ਆ, ਉਹ ਲੜੀਆਂ ਲੱਗੀਆਂ ਸਾਹਮਣੇ।
ਮਿਲਦੇ ਆ ਫਿਰ ਸਵੇਰੇ। ਕਿੰਨੇ ਸੱਦਣਾ ਵਿਆਹ ਤੇ ਬੱਸ ਕੇ।
ਓਕੇ, ਠੀਕ ਹੈ ਭਾਜੀ।
ਮਿਲਦੇ ਆ ਫਿਰ ਸਵੇਰੇ, ਆ ਜੀ। ਉਹਨੂੰ ਕਰਦੇ ਫੋਨ, ਉਹਨੂੰ ਕਿਹਾ ਕੰਮ ਓਕੇ ਕਰਕੇ ਪੈਸੇ ਪੂਸੇ ਦਾ ਉਹਨਾਂ ਕਰ ਲਈ ਗੱਲ।
ਗੱਡੀ ਵਾਲੇ ਨੂੰ ਉਹਨੇ ਆਇਆ ਨਾ, ਕੋਈ ਗੱਲ ਨੀ, ਪੈਸੇ ਪੈਸੇ ਦੇ ਦਿਓ।
ਆਹੋ। ਨਹੀਂ, ਕਿੰਨੇ ਪੈਸੇ ਲਊਗਾ? ਥੋੜਾ ਲੈਸ ਲੂਸ ਕਰ ਦੇ ਇਹਨਾਂ ਨੂੰ ਕਹਿ ਕੇ।
ਕੋਈ ਨਹੀਂ, ਕੋਈ ਗੱਲ ਕਰਾ ਕੇ ਵੇਖ ਚਲ, ਮੈਂ ਉਹਨੂੰ ਲਾ ਲਾਂਗਾ ਫੋਨ, ਕੋਈ ਗੱਲ ਨੀ ਕਰਦਾ।
ਚੰਗਾ, okay sir, thank you very much.
ਆ ਜਾ।
ਲਓ ਜੀ।
ਚਲ ਆ ਜਾ ਪੁੱਤ।
ਫੜ ਲਾ, ਫੜ ਲਾ, ਫੜ ਲਾ, ਫੜ ਲਾ।
Hargun,
ਮਿੱਟੀ ਨਹੀਂ ਲੈਣੀ, ਸੁੱਟ।
ਆ ਜਾਓ, ਆ ਜਾਓ, ਚਲ ਆ ਜਾਓ, ਚਲ ਆ ਦਵਾਂ ਮੈਂ ਮਿੱਟੀ ਦਵਾਂ।
ਮਿੱਟੀ ਚੁੱਕ ਲਈ, ਉਹਦੇ ਹੱਥ 'ਚ ਫੜ ਲਈ, ਵੇਖ ਲਾ।
ਓਏ ਪਾਈ ਕਰਦੇ ਮੇਰੇ, ਪਾਈ ਨਹੀਂ ਕਰਨੀ ਲੈ। ਉਹਦੇ ਥੱਲੇ ਕਰ।
ਆ ਤੂੰ ਵੀ ਜਾਣਾ ਨਾਲ ਚੱਲ ਜਾ। ਜਾਣਾ ਨਹੀਂ ਜਾਣਾ?
ਹਮ।
ਲੈ ਵੀ ਸਾਰੇ ਆਏ ਵੀ ਬੰਦੇ ਚੱਲ ਗਏ। ਚਲੋ ਕੋਈ ਨਹੀਂ, ਹੈ ਕਿ ਨਹੀਂ? ਦੀਪ ਹੁਣੀ ਚੱਲ ਗਏ ਤੇ ਇੱਧਰ ਫੁਲਕੇ ਲੱਥ ਰਹੇ ਆ। ਕਿਉਂ ਵੀ?
ਇੱਥੇ ਸਲੈਬ ਪਾ ਦਿਓ ਇੱਕ ਵਧੀਆ ਜੀ।
ਸਲੈਬ ਪਾ ਦਿੰਦਾ ਯਾਰ, ਉਹਨਾਂ ਸਾਰਾ ਸਿਸਟਮ ਕਰਨਾ ਵਾ ਸੈੱਟ ਹੁਣ ਕਹਿ ਦੇਣਾ।
ਜਲਦੀ ਬਣਾ ਦਿਓ ਸਲੈਬ, ਜਲਦੀ ਤੋਂ ਜਲਦੀ।
ਹੂੰ ਹੂੰ ਆਹੋ, ਜਲਦੀ ਚਾਹੀਦੀ ਕਿਉਂਕਿ ਇੱਥੇ ਫਿਰ ਰੋਟੀ ਪਾਣੀ ਆ ਭਾਂਡੇ ਧੋਣ ਦਾ ਬੜਾ ਔਖਾ ਹੋਣਾ, ਬਹਿ ਬਹਿ ਕੇ ਭਾਂਡੇ ਵੀ ਧੁੱਪਦੇ ਆ ਨਾ।
ਹੋਰ ਜਿਹੜੇ ਭਾਂਡੇ ਸਾਰੇ ਲੱਗ ਜਾਂਦੇ ਆ ਨਾ ਸਲੈਬ ਤੇ ਇਸ ਕਰਕੇ।
ਹੂੰ ਹੂੰ ਅਜੇ ਵਿੱਚ ਅਜੇ ਆਪਾਂ ਥੋੜ੍ਹਾ ਬਹੁਤ ਸਮਾਨ ਇੱਥੇ ਵੀ ਰੱਖਿਆ ਬੋਰਿਆਂ 'ਚ ਪਾ ਪਾ ਕੇ। ਕਦੀ ਕੜਛੀ ਗਵਾ ਜਾਂਦੀ, ਕਦੀ ਗਲਾਸ ਗਵਾ ਜਾਂਦਾ, ਕਦੀ ਡੱਬਾ ਗਵਾ ਜਾਂਦਾ, ਕਦੀ ਕੁਛ, ਇੱਦਾਂ ਹੀ ਸਿਸਟਮ ਚੱਲਦਾ। ਆਹ ਪੇਟੀਆਂ ਪੂਟੀਆਂ ਅਜੇ ਇੱਦਾਂ ਰੱਖੀਆਂ, ਟਰਮੀਆਂ ਟਰਮੀਆਂ ਜਿਹੀਆਂ ਵਗੈਰਾ। ਸੈਲਫ ਪਾਵਾਂਗੇ ਇੱਥੇ ਤੱਕ, ਸੈਲਫ ਪਾਵਾਂਗੇ ਨਾ ਇੱਥੇ ਤੱਕ ਇੱਦਾਂ ਬਣਾ ਕੇ, ਅਤੇ ਇੱਥੇ ਫਰਿੱਜ ਦੀ ਇੱਦਾਂ ਬਕਸਾ ਬਣਾ ਦਾਂਗੇ ਇਸ ਤਰ੍ਹਾਂ। ਵਧੀਆ ਤਰੀਕੇ ਨਾਲ ਕਰਾਂਗੇ, ਥੋੜ੍ਹਾ ਟਾਈਮ ਲੱਗਣਾ ਅਜੇ, ਜ਼ਿਆਦਾ ਨਹੀਂ। ਬਾਕੀ ਚਲੋ ਪਰਮਾਤਮਾ ਚੜ੍ਹਦੀ ਕਲਾ ਕਰੇ ਸਭ ਦੀ, ਜੀਂਦੇ ਵਸਦੇ ਰਹਿਣ ਸਭ, ਅਕਾਲ ਪੁਰਖ ਸਭ ਨੂੰ ਤਰੱਕੀਆਂ ਬਖਸ਼ੇ। ਅਤੇ ਟਾਈਮ ਇੱਧਰ ਹੋ ਗਿਆ, ਕਿੱਧਰ ਗਿਆ ਟਾਈਮ ਪੀਸ, ਕਿੱਥੇ ਰੱਖਤਾ? ਉਹ ਲੈ ਆ ਰੱਖਿਆ ਇਹਨੇ ਆ ਗਿਆ। ਲੈ ਵੀ ਮਿੱਤਰੋ, ਟਾਈਮ ਹੋ ਗਿਆ 10:30, 10:45 ਦਾ ਹੋ ਚੱਲਿਆ। ਚਲੋ ਬਾਕੀ LCD ਵੀ ਨਹੀਂ ਲਾਈ, ਬੰਦ ਕੀਤੀ ਹੈ। ਲਾ ਲੈਣਾ ਚਾਹੀਦਾ TV ਵੈਸੇ, ਲਾਇਆ ਹੀ ਨਹੀਂ ਹੈਂ।
ਤੁਸੀਂ ਲਾਇਆ ਨੀ, ਤੁਸੀਂ ਨੇ ਲਾਇਆ।
ਦੀਪ ਆਇਆ, ਦੀਪ ਚਲ ਗਿਆ। ਉਹਨੂੰ ਆਖਿਆ ਰਹਿ, ਕਹਿੰਦਾ ਨਹੀਂ ਭਾਜੀ, ਮੈਂ ਆਵਾਂਗਾ ਸਵੇਰੇ। ਤੇ ਸਵੇਰੇ ਆਪਾਂ ਜਾਣਾ ਵਾਲਪੇਪਰ ਲਾਉਣ। ਕਿਉਂ ਬਈ? ਆ ਇੱਥੇ ਟੰਗਦਾ ਆਇਆ, ਕਿਆ ਬਾਤ, ਇੱਥੇ ਟੌਰ ਬਣਦੀ ਇਹਦੀ ਗਲਾਸ।
ਇਹ ਨੀ ਸਹੀ ਲੱਗਾ।
ਨਹੀਂ ਲੱਗਾ ਸਹੀ? ਵੇ ਸਮਾਨ ਦੇ ਵਿੱਚ ਪਾਇਆ ਹੋਇਆ, ਲੱਗਾ ਕਿਹੜੇ ਸਹੀ 'ਚ ਕੀ ਪਾਇਆ? ਖਾਲੀ ਖਾਲੀ ਲਿਫਾਫਾ ਪਾਇਆ ਇਹਦੇ 'ਚ। ਚਲੋ ਕੋਈ ਨਹੀਂ, ਹੋ ਜਾਣਾ ਕੰਮ, ਸਾਰੀ ਸੈਟਿੰਗ ਹੋ ਜਾਣੀ।
ਵੀ ਮੇਰਾ
ਕਰ ਦੇਣਾ, ਕਰ ਦਿੰਦਾ। ਹਾਂ, ਪਹਿਲਾਂ ਵਿਖਾ ਲਈ ਹਟੋ, ਸੈਟਿੰਗ ਕਰਤੀ ਵਧੀਆ ਤਰੀਕੇ ਨਾਲ। ਤੇ ਫਰਸ਼ ਮਿਸਤਰੀ ਹੁਣੀ ਚ ਪਾ ਪਾ ਕੇ ਚੱਲ ਗਏ ਨੇ ਮੇਰੇ ਵੀਰ ਹੁਣੀ ਅੱਜ। ਬਾਕੀ ਸਵੇਰੇ ਮਾਰਨਿੰਗ ਟਾਈਮ ਪਤਾ ਲੱਗੇਗਾ ਪਾਣੀ ਖੜਦਾ ਕਿ ਪਾਣੀ ਖਲੋਂਦਾ, ਜਿੱਦਾਂ ਵੀ ਹੈ, ਹਨਾ। ਚਲੋ ਤੀਜਾ ਹੱਲਾ ਹੋ ਗਿਆ ਫਰਸ਼ ਦਾ, ਬਾਕੀ ਚਲੋ ਵੇਖਦੇ ਹਾਂ।
ਲੈ ਵੀ ਕੂਲਰ ਤੇ ਕੱਢ ਲਿਆ ਬਾਹਰ, ਪਰ ਆਹ ਦੀਆਂ ਜਾਲੀਆਂ ਜਿਹੜੀਆਂ ਵੀ ਚੱਲੀਆਂ ਉਹ ਹੈ ਹੀ ਨਹੀਂ। ਇਹ ਆਪਾਂ ਬਾਅਦ ਚ ਦੇਖਿਆ। ਪਾਣੀ ਕਰਕੇ ਪਾਣੀ ਪਾ ਕੇ ਚੈੱਕ ਕਰਦੇ ਹਾਂ, ਚੱਲ ਗਿਆ ਠੀਕ ਹੈ, ਨਹੀਂ ਤੇ ਫਿਰ ਇਹਨੂੰ ਲਾ ਦੇਣੇ ਨੁੱਕਰੇ ਉੱਥੇ ਜਿੱਥੇ ਲੱਗਣਾ ਵੇ। ਜਾਲੀਆਂ ਤਿੰਨੇ ਆਪਾਂ ਜਦੋਂ ਰੱਖਿਆ ਨਾ ਪਿਛਲੀਆਂ ਗਰਮੀਆਂ ਨੂੰ, ਉਦੋਂ ਇਹਦੀਆਂ ਜਾਲੀਆਂ ਕੱਢ ਲਈਆਂ ਸੀ ਤਿੰਨੇ, ਖਰਾਬ ਹੋ ਗਈਆਂ ਸੀ। ਤੇ ਹੁਣ ਤੇ ਚਲੋ ਫਿਰ ਜਾਲੀਆਂ ਲਿਆ ਕੇ ਚਾਲੂ ਕਰਨਾ। ਇੱਦਾਂ ਦੇਖਦੇ ਚੱਲ ਗਿਆ ਠੀਕ ਆ, ਪਾਣੀ ਪਾ ਕੇ ਦੇਖਦੇ ਹਾਂ, ਨਹੀਂ ਤੇ ਫਿਰ ਮਾਰਨਿੰਗ ਟਾਈਮ ਲਿਆਵਾਂਗੇ ਜਾਲੀਆਂ ਫਿਰ। ਹਾਂਜੀ, ਠੀਕ ਆ।
ਸਹੀ ਗੱਲ ਹੈ, ਜਾਲੀਆਂ ਤੇ ਜ਼ਰੂਰੀ ਲਿਆਉਣੀਆਂ, ਜਾਲੀਆਂ ਜ਼ਰੂਰੀ ਲਿਆਉਣੀਆਂ।
ਲੈ ਵੀ ਇੱਧਰ ਲਾਤਾ ਕਛੂਆ, ਇਹ ਜ਼ਰੂਰੀ ਹੈ ਕਿਉਂਕਿ ਇਸ ਤੋਂ ਬਗੈਰ ਫਿਰ ਤੁਹਾਨੂੰ ਪਤਾ ਮੱਛਰ 'ਚ ਬੜਾ ਵਾ, ਬੂਹੇ ਬਾਰੀਆਂ ਲੱਗੀਆਂ ਨਹੀਂ। ਤੇ ਇੱਕ ਹੋਰ ਲਾਉਣਾ ਸੀ ਤੇ ਉਹਦਾ ਉਹ ਸਟੈਂਡ ਜਿਹਾ ਗਵਾਚ ਗਿਆ। ਚਲੋ ਕੋਈ ਨਹੀਂ, ਇੱਕ ਨਾ ਕੰਮ ਸਾਰਨਾ ਪੈਣਾ ਹੁਣ। ਚਲੋ ਬਾਕੀ ਮਿਲਦੇ ਆ ਫਿਰ ਮਾਰਨਿੰਗ ਟਾਈਮ ਤੁਹਾਨੂੰ, ਹੈਂ ਟਾਈਮ ਬਾਹਲਾ ਹੋ ਗਿਆ ਵੇਖੋ। ਤੇ ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ next vlog, bye bye, good night, ਰੱਬ ਰੱਖਾ।